ਬਰਾਤ ਵੇਲੇ ਵਿਆਹ ਵਾਲੇ ਮੁੰਡੇ ਦਾ ਨੋਟਾਂ ਦਾ ਹਾਰ ਹੋਇਆ ਚੋਰੀ, ਫਿਲਮੀ ਸਟਾਈਲ ਵਿੱਚ ਫੜਿਆ ਮੁੰਡੇ ਨੇ ਚੋਰ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਬਹੁਤ ਤਰ੍ਹਾਂ ਦੀਆਂ ਗੱਲਾਂ ਹੋ ਜਾਂਦੀਆਂ ਨੇ, ਪਰ ਹੁਣ ਇੱਕ ਵੱਖਰੀ ਹੀ ਵਿਆਹ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲਾ ਮੁੰਡਾ ਇੱਕ ਛੋਟੇ ਹਾਥੀ ਤੇ ਲਮਕਦਾ ਦਿਖਾਈ ਦੇ ਰਿਹਾ ਏ। ਦਰਅਸਲ ਜਦੋਂ ਇਸ ਮੁੰਡੇ ਦੀ ਬਰਾਤ ਪੈਲਸ ਵਿੱਚ ਪਹੁੰਚੀ ਤਾਂ ਇੱਕ ਚੋਰ ਇਸ ਮੁੰਡੇ ਦਾ ਨੋਟਾਂ ਵਾਲਾ ਹਾਰ ਖੋਹ ਕੇ ਦੂਰ ਖੜੇ ਆਪਣੇ ਛੋਟੇ ਹਾਥੀ ਵਿੱਚ ਬਹਿ ਕੇ ਭੱਜ ਜਾਂਦਾ ਏ, ਜਿਸ ਨੂੰ ਦੇਖ ਕਈ ਬਰਾਤੀ ਉਸ ਦੇ ਪਿੱਛੇ ਜਾਂਦੇ ਨੇ, ਜਿਸ ਵਿੱਚ ਵਿਆਹ ਵਾਲਾ ਮੁੰਡਾ ਵੀ ਹੁੰਦਾ ਏ। ਵਿਆਹ ਵਾਲਾ ਮੁੰਡਾ ਆਪਣੇ ਇੱਕ ਦੋਸਤ ਨਾਲ ਮੋਟਰਸਾਈਕਲ ਤੇ ਉਸ ਦਾ ਪਿੱਛਾ ਕਰਦਾ ਹੈ ਅਤੇ ਕਾਫੀ ਦੂਰ ਜਾ ਕੇ ਮੋਟਰਸਾਈਕਲ ਨੂੰ ਛੋਟੇ ਹਾਥੀ ਨਾਲ ਲਾ ਕੇ ਉਸ ਉੱਪਰ ਚੜ੍ਹ ਜਾਂਦਾ ਏ ਅਤੇ ਬਾਰੀ ਰਾਹੀਂ ਅੰਦਰ ਵੜ ਜਾਂਦਾ ਏ ਅਤੇ ਚੋਰ ਤੋਂ ਛੋਟਾ ਹਾਥੀ ਰੁਕਵਾ ਲੈਂਦਾ ਹੈ ਅਤੇ ਬਾਕੀ ਬਰਾਤ ਵੀ ਮੌਕੇ ਤੇ ਪਹੁੰਚ ਕੇ ਉਸ ਨੂੰ ਘੇਰਾ ਪਾ ਲੈਂਦੀ ਏ ਅਤੇ ਚੋਰ ਨੂੰ ਕੁੱਟਣ ਲੱਗ ਜਾਂਦੇ ਨੇ, ਜਿਸ ਤੋਂ ਬਾਅਦ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਏ। ਸੋ ਇਸ ਸਾਰੀ ਹੀ ਘਟਨਾ ਦੀ ਮੁੰਡੇ ਦੇ ਇੱਕ ਦੋਸਤ ਵੱਲੋਂ ਵੀਡੀਓ ਬਣਾ ਲਈ ਜਾਂਦੀ ਏ, ਜਿਸ ਨੂੰ ਦੇਖ ਸਾਰੇ ਹੀ ਕਹਿਣ ਲੱਗ ਜਾਂਦੇ ਨੇ ਕਿ ਮੁੰਡਾ ਤਾਂ ਸਪਾਈਡਰਮੈਨ ਬਣ ਗਿਆ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।